ਦੇ ਵਿਖੇ ਕਾਂਗਰਸ ਦੇ ਪੰਜਾਬ ਪ੍ਰਧਾਨ ਅਤੇ ਮੈਂਬਰ ਪਾਰਲੀਮੈਂਟ ਰਾਜਾ ਵੜਿੰਗ ਜਿਹੜੇ ਨੇ ਉਹ ਪਹੁੰਚੇ ਤੇ ਇਸ ਮੌਕੇ ਤੇ ਕਾਂਗਰਸ ਪਾਰਟੀ ਦੇ ਪੰਜਾਬ ਪੱਧਰ ਦੀ ਸਾਰੀ ਲੀਡਰਸ਼ਿਪ ਬਰਨਾਲਾ ਦੇ ਵਿਖੇ ਇਕੱਠੀ ਕੀਤੀ ਗਈ। ਦੱਸ ਦਈਏ ਕਿ ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਰਾਜਾ ਵੜਿੰਗ ਦੇ ਵੱਲੋਂ ਦੱਸਿਆ ਗਿਆ ਕਿ ਬਰਨਾਲਾ ਦੇ ਵਿਖੇ ਆਉਣ ਵਾਲੀਆਂ ਜਿਮਣੀ ਚੋਣਾਂ ਦੇ ਸੰਬੰਧ ਦੇ ਵਿੱਚ ਵੀ ਵਿਸ਼ੇਸ਼ ਮੀਟਿੰਗ ਜਿਹੜੀ ਹੈ ਕੀਤੀ ਗਈ ਹੈ ਤੇ ਇਸ ਮੌਕੇ ਤੇ ਆਉਣ ਵਾਲੀਆਂ 2027 ਦੀਆਂ ਵਿਧਾਨ ਸਭਾ ਇਲੈਕਸ਼ਨ ਦੇ ਸੰਬੰਧ ਦੇ ਵਿੱਚ ਵੀ ਕੀ ਚਰਚਾ ਕੀਤੀ ਗਈ ਹੈ। ਮੀਟਿੰਗ ਦੇ ਵਿੱਚ ਕਈ ਹੋਰ ਚਰਚਾਵਾਂ ਕੀਤੀਆਂ ਗਈਆਂ ਨੇ।
ਦੇਖੋ ਜੀ, ਅਸੀਂ ਇਹ ਜਿਹੜੀਆਂ ਬਾਈ ਇਲੈਕਸ਼ਨ ਸਾਡੀਆਂ ਚਾਰ ਹੈਗੀਆਂ, ਉਹਦੇ ਵਾਸਤੇ ਅਸੀਂ ਇਹ ਪਲੇਠੀ ਇੱਕ ਆਪਦੀ ਮੀਟਿੰਗ ਕੀਤੀ ਹੈ ਔਰ ਇੱਥੇ ਜਿਨ੍ਹਾਂ ਲੀਡਰ ਸਾਹਿਬਾਨਾਂ ਦੀ ਡਿਊਟੀ ਲਾਈ ਆ, ਉਹ ਸਾਰੇ ਅੱਜ ਉਪਸਥਿਤ ਹੋਏ। ਕੁਝ ਲੋਕ ਗੈਰ ਹਾਜ਼ਰ ਸਨ, ਕੁਝ ਨੇ ਕੋਈ ਕੰਮਕਾਰ ਹੋਣੇ ਹੈ। ਤਿੰਨੇ ਸਾਡੇ ਐਮਪੀ ਸਾਹਿਬਾਨਾਂ ਦੀ ਇੱਥੇ ਡਿਊਟੀ ਹੈ, ਨਾਗਰਾ ਸਾਹਿਬ ਨੇ, ਖਹਿਰਾ ਸਾਹਿਬ ਨੇ, ਧਰਮਵੀਰ ਗਾਂਧੀ ਜੀ ਨੇ, ਅਮਰ ਸਿੰਘ ਜੀ ਨੇ, ਨਾਭਾ ਸਾਹਿਬ ਨੇ ਔਰ ਬਹੁਤ ਸਾਰੇ ਲੀਡਰ ਅੱਜ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ ਹੈ। ਆਉਣ ਵਾਲੇ ਸਮੇਂ 'ਚ ਅਸੀਂ ਇਹ ਸਾਰੇ ਲੀਡਰ ਸਾਹਿਬਾਨ, ਸਾਰੇ ਸਾਡੇ ਬਲਾਕ ਜਿਹੜੇ ਪ੍ਰੈਜ਼ੀਡੈਂਟਸ ਨੇ, ਇਹ ਬੂਥ ਵਾਈਜ਼ ਆਉਣ ਵਾਲੇ ਸਮੇਂ ਤੇ ਇੱਥੇ ਕੰਮ ਕਰਨਗੇ ਔਰ ਜਾਇਜ਼ਾ ਵੀ ਲੈਣਗੇ ਔਰ ਕਿਸ ਪ੍ਰਕਾਰ ਅਸੀਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰ ਸਕਦੇ ਹਾਂ, ਕਿਉਂਕਿ ਪਿਛਲੇ ਸਮੇਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸਾਡਾ ਬਹੁਤ ਸਾਰਾ ਨੁਕਸਾਨ ਹੋਇਆ, ਕਿਉਂਕਿ ਇਹ ਜਿਹੜੇ ਜ਼ਿਲ੍ਹੇ ਹੈ ਇਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਰਾਜਨੀਤੀ ਰਾਜਧਾਨੀ ਕਹਿਲਾਉਂਦੇ ਸਨ। ਲੇਕਿਨ ਮੈਨੂੰ ਪੂਰਨ ਉਮੀਦ ਹੈ, ਜਿਸ ਪ੍ਰਕਾਰ ਦੀ ਪਰਫਾਰਮੈਂਸ ਲੋਕ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਰਹੀ ਹੈ ਔਰ ਦਿਨ ਬ ਦਿਨ ਆਮ ਆਦਮੀ ਪਾਰਟੀ ਦਾ ਗ੍ਰਾਫ ਵੀ ਡਿੱਗਦਾ ਜਾ ਰਿਹਾ ਹੈ। ਆਪਸ ਵਿੱਚ ਖਿੱਚਾਤਾਨੀ ਵੀ ਹੈਗੀ ਆ ਕਿ ਜਿਹੜੇ ਇੱਥੋਂ ਦੇ ਲੋਕਲ ਮਿਨਿਸਟਰ ਹੈ ਰਹੇ ਮੀਤ ਹੇਅਰ, ਜਿਹੜੇ ਮੈਂਬਰ ਆਫ ਪਾਰਲੀਮੈਂਟ ਬਣੇ ਨੇ, ਉਹ ਕਿਸੇ ਕੈਂਡੀਡੇਟ ਨੂੰ ਹੋਰ ਚਾਹੁੰਦੇ ਨੇ, ਮੁੱਖ ਮੰਤਰੀ ਸਾਹਿਬ ਕਿਸੇ ਕੈਂਡੀਡੇਟ ਨੂੰ ਹੋਰ ਚਾਹੁੰਦੇ ਨੇ ਔਰ ਲੋਕਾਂ ਦੇ ਜਿਹੜੇ ਰੁਝਾਨ ਹੈ ਉਹ ਦਿਨ ਬ ਦਿਨ ਕਾਂਗਰਸ ਪ੍ਰਤੀ ਠੀਕ ਹੁੰਦੇ ਜਾ ਰਹੇ ਹੈ। ਔਰ ਅਸੀਂ ਸਾਰਿਆਂ ਨੇ ਅੱਜ ਮੀਟਿੰਗ ਕੀਤੀ ਹੈ। ਆਉਣ ਵਾਲੇ ਸਮੇਂ 'ਚ ਸਾਰੇ ਬੂਥ ਲੈਵਲ ਤੇ ਕੰਮ ਕਰਨਗੇ ਔਰ ਜਦੋਂ ਵੀ ਇਲੈਕਸ਼ਨ ਅਨਾਉਂਸ ਹੋਊਗਾ, ਉਹਦੀ ਤਿਆਰੀ ਅਸੀਂ ਪਹਿਲਾਂ ਤੋਂ ਹੀ ਕਰਕੇ ਰੱਖਾਂਗੇ। ਯਾਰ, ਬਿਗਲ ਬੁਗਲ ਤਾਂ ਬਿਗਲ ਹੀ ਹੁੰਦਾ ਹੈ ਜਦੋਂ ਮੀਟਿੰਗ ਸਟਾਰਟ ਹੋ ਜੇ। ਪੁਰਾਣਾ ਸ਼ਬਦ ਹੋ ਗਿਆ ਵੀ ਬਿਗਲ ਵੱਜ ਗਿਆ। ਹਾਂ, ਅਸੀਂ ਤਿਆਰੀ ਕਰ ਰਹੇ ਹਾਂ। ਪਲੇਠੀ ਮੀਟਿੰਗ ਹੈ ਔਰ ਇਹ ਸਾਡੀ ਪਲੇਠੀ ਸ਼ੁਰੂਆਤ ਹੈ ਜਿਹੜੀ ਅੱਜ ਅਸੀਂ ਕੀਤੀ ਹੈ ਪਹਿਲੀ ਮੀਟਿੰਗ। ਆਉਣ ਵਾਲੇ ਸਮੇਂ 'ਚ ਫਿਰ ਲੀਡਰ ਸਾਹਿਬਾਨ ਆਪਸ ਵਿੱਚ ਬਾਂਟ ਕੇ, ਜਿਹੜੇ ਇੱਥੇ ਕੋਆਰਡੀਨੇਟਰ ਲਾਵਾਂਗੇ ਜਾਂ ਦਿੱਲੀ ਅਨਾਉਂਸ ਕਰੇਗੀ, ਉਹ ਡਿਊਟੀਆਂ ਲਾ ਕੇ ਅਸੀਂ ਬੂਥਾਂ ਤੇ ਬੰਦੇ ਸਾਡੇ ਬਾਂਟ ਕੇ ਪਿੰਡ ਪਿੰਡ ਔਰ ਵਾਰਡ ਵਾਈਜ਼ ਕੰਮ ਕਰਾਂਗੇ।